ਦੋਸਤੋ, ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਮੇਰੇ ਨਾਲ ਨੇ ਮੋਹਿਤ ਕਾਲੀਆ ਮੇਲਾ।
ਨਮਸਕਾਰ।
ਅੱਜ ਅਸੀਂ ਜਿਹੜੇ ਸਮਾਜ ਦੇ ਵਿੱਚ ਆਪਣੇ ਰਿਸ਼ਤੇ ਨਵੇਂ ਬਣ ਰਹੇ ਨੇ ਜਾਂ ਟੁੱਟ ਰਹੇ ਨੇ, ਇਹਨਾਂ ਦੇ ਟੁੱਟਣ ਅਤੇ ਨਵੇਂ ਰਿਸ਼ਤੇ ਬਣਨ ਦੇ ਕਾਰਨ ਬਹੁਤ ਜ਼ਿਆਦਾ ਨੇ। ਸਭ ਤੋਂ ਵੱਡੀ ਗੱਲ ਰਿਸ਼ਤੇ ਬਣਨ ਦੇ ਕਾਰਨ ਇਹ ਨੇ ਵੀ ਤੁਹਾਡੇ ਕੋਲੇ ਪੈਸਾ ਹੋਣਾ ਲਾਜ਼ਮੀ ਹੈ। ਰਿਸ਼ਤੇ ਟੁੱਟਣ ਦੇ ਕਾਰਨ ਇਹ ਨੇ ਵੀ ਤੁਹਾਡੇ ਕੋਲੇ ਪੈਸਾ ਹੈ ਨਹੀਂ। ਜੇ ਤੁਹਾਡੇ ਕੋਲੇ ਪੈਸਾ ਹੈਗਾ ਤਾਂ ਰਿਸ਼ਤੇ ਬਹੁਤ ਬਣ ਜਾਣਗੇ, ਨੇੜੇ ਦੂਰ ਦੇ ਰਿਸ਼ਤੇਦਾਰ, ਯਾਰ ਦੋਸਤ। ਕਹਿਣ ਦਾ ਮਤਲਬ ਕੀ ਹੈ ਵੀ 100 ਬਲ ਵਿੰਗ ਪਾ ਕੇ ਤੁਹਾਡੇ ਨਾਲ ਅਗਲਾ ਰਿਸ਼ਤਾ ਕੱਢ ਲੂਗਾ। ਜੇ ਤੁਹਾਡੇ ਕੋਲੇ ਪੈਸੇ ਨਹੀਂ, ਤੁਸੀਂ ਗੁੰਜਾਇਸ਼ 'ਚ ਨਹੀਂ, ਤਾਂ ਨਾਲ ਦੇ ਵੀ, ਕਹਿਣ ਦਾ ਮਤਲਬ ਵੀ ਆਪਦਾ ਖੂਨ ਵੀ, ਉਹ ਵੀ ਤੁਹਾਥੋਂ ਦੂਰ ਵਗ ਜੂਗਾ। ਬਾਕੀ ਸਾਡੇ ਮੋਹਿਤ ਮੇਲਾ ਕਾਲੀਆ ਜੀ ਹੈ, ਇਹਨਾਂ ਨਾਲ ਵੀ ਗੱਲ ਕਰਦੇ ਆ, ਇਹਨਾਂ ਤੋਂ ਵੀ ਪੁੱਛਦੇ ਆ ਵੀ ਜਿਹੜੇ ਅੱਜ ਦੇ ਰਿਸ਼ਤੇ ਨਵੇਂ ਬਣ ਰਹੇ ਨੇ ਜਾਂ ਟੁੱਟ ਰਹੇ ਨੇ, ਇਹਨਾਂ ਦਾ ਮੁੱਖ ਕਾਰਨ ਕੀ ਹੈ ਮੇਲਾ ਜੀ?
ਵਿਜੇ ਜੀ, ਤੁਹਾਡਾ ਸਵਾਲ ਤਾਂ ਹੈਗਾ ਬਹੁਤ ਵਧੀਆ।
ਹਾਂਜੀ।
ਇਹਦਾ ਵੱਡਾ ਕਾਰਨ ਕੀ ਹੈ? ਵੱਡਾ ਕਾਰਨ ਇਹ ਸਾਡੀ ਸੋਚ ਹੈ, ਜਿਹੜੀ ਸਾਡੇ ਵਿਚਾਰ ਨੇ ਉਹ ਇੰਨੇ ਗਿਰ ਗਏ। ਸਾਡੀ ਸੋਚ ਸੂਚ ਨਹੀਂ ਕੰਮ ਕਰਦੀ। ਮੂਹਰਲਾ ਕੀ ਕਹਿੰਦਾ, ਅਸੀਂ ਕੀ ਸੋਚਦੇ।
ਠੀਕ ਹੈ।
ਜਿਹੜੀ ਗੱਲ ਆਪਾਂ ਪੈਸੇ ਦੀ ਕਰਦੇ, ਪੈਸੇ ਦਾ ਵੀ ਯੋਗਦਾਨ ਤਾਂ ਬਹੁਤ ਹੈ, ਤੇ ਸਾਡੀ ਸੋਚ ਦੇ ਵਿੱਚ ਜਿਹੜੀ ਗਿਰਾਵਟ ਆਈ ਹੈ, ਇਹਦਾ ਵੀ ਬਹੁਤ ਵੱਡਾ ਕਾਰਨ ਹੈ। ਗਿਰਾਵਟ ਕਿਉਂ ਆ ਗਈ? ਸਾਡੇ ਕੋਲ ਸੰਸਕਾਰ ਨਹੀਂ ਹੈਗੇ, ਸਾਨੂੰ ਕੋਈ ਸਮਝਾਉਣ ਵਾਲਾ ਨਹੀਂ ਹੈਗਾ, ਸਾਨੂੰ ਧਰਮ ਨਾਲ ਜੋੜਨ ਵਾਲਾ ਨਹੀਂ ਹੈਗਾ। ਦੂਸਰੀ ਗੱਲ ਇਹ ਹੈ ਵੀ ਪਰਿਵਾਰ ਦੇ ਵਿੱਚ ਮੋਬਾਈਲ ਹੈ, ਸਾਰਾ ਦਿਨ, ਸਾਰਾ ਦਿਨ ਮੋਬਾਈਲ ਕੰਮ ਕਰਦਾ। ਇਹਦੇ 'ਚ ਆਉਂਦਾ ਕੀ ਹੈ? ਆਉਂਦਾ ਹੀ ਇਹੋ ਜਿਹਾ ਕੁਛ ਹੈ ਜਿਹੜੀ ਆਪਣੇ ਸੋਚ ਬਣ ਜਾਂਦੀ ਹੈ, ਆਪਣੇ ਵਿਚਾਰ ਬਣ ਜਾਂਦੇ, ਸਮਾਜ ਪ੍ਰਤੀ ਦੇਖਦੇ ਆ। ਸਭ ਤੋਂ ਬੜੀ ਤਾਂ ਨਫ਼ਰਤ ਦਿਖਾਈ ਹੈ ਮੋਬਾਈਲ ਤੇ। ਦੂਸਰਾ ਕਾਰਨ ਉਹਦਾ ਕੀ ਹੈਗਾ ਵੀ ਜੇ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾਵੇ, ਜਪਜੀ ਸਾਹਿਬ ਨਾਲ ਜੋੜਿਆ ਜਾਵੇ ਤੇ ਰਮਾਇਣ ਨਾਲ ਜੋੜਿਆ ਜਾਵੇ, ਗੀਤਾ ਦੇ ਸ਼ਲੋਕਾਂ ਬਾਰੇ ਜਾਣਕਾਰੀ ਦਿੱਤੀ ਜਾਵੇ, ਉਹ ਤਾਂ ਅਸੀਂ ਦਿੰਦੇ ਹੀ ਨਹੀਂ। ਜਿਹੜੀ ਗੱਲ ਇਹ ਰਹੀ ਰਿਸ਼ਤਿਆਂ ਦੀ, ਹੁਣ ਦੇ ਯੁੱਗ ਦੇ ਵਿੱਚ ਸਗੇ ਭਰਾਵਾਂ ਦੀ ਹੈ ਨਹੀਂ, ਭੈਣਾਂ ਦੀ ਭੈਣਾਂ ਨਾਲ ਹੈ ਨਹੀਂ। ਜਿਹੜੇ ਚਾਚੇ ਤਾਏ ਦੇ ਜਵਾਕ, ਉਹ ਤਾਂ ਦੂਰ ਦੀਆਂ ਗੱਲਾਂ ਹੋ ਗਈਆਂ। ਉਹ ਸਗੇ ਚਾਚੇ ਤਾਇਆਂ ਦੇ ਪੁੱਤ ਸਾਨੂੰ ਸ਼ਰੀਕ ਨੇ। ਉਹ ਸ਼ਰੀਕ ਕੌਣ ਬਣਾਉਂਦਾ ਹੈ? ਸ਼ਰੀਕ ਦੇ ਵਿੱਚ ਯੋਗਦਾਨ ਮਾਂ ਦਾ ਬੜਾ ਹੁੰਦਾ ਹੈ।
ਮਾਂ ਨੂੰ 24 ਘੰਟੇ ਇਹ ਸ਼ਰੀਕ ਦਾ ਪੁੱਤ ਹੈ, ਇਹ ਸ਼ਰੀਕ ਦਾ ਪੁੱਤ ਹੈ। ਉਹਨੂੰ ਮਾਂ ਪਿਓ ਸਮਝਾਵੇ ਵੀ ਇਹ ਜਿਹੜੇ ਨਾਲ ਦੇ ਮਾਂ ਪਿਓ ਸਕੇ ਭੈਣ ਭਰਾ ਹੁੰਦੇ ਨੇਗੇ, ਸਕੇ ਚਾਚੇ ਤਾਏ ਹੁੰਦੇ ਨੇ, ਉਹ ਕਦੇ ਸ਼ਰੀਕ ਨਹੀਂ ਹੁੰਦੇ। ਜਦੋਂ ਆਪਣੀ ਸੋਚ ਹੀ ਐਡੀ ਕਮਜ਼ੋਰ ਹੋ ਗਈ, ਫਿਰ ਖਾਨਦਾਨ ਦਾ ਵੀ ਸਾਡੇ 'ਤੇ ਅਸਰ ਹੈਗਾ, ਸਾਡੇ ਹਵਾ ਦਾ ਵੀ ਫਰਕ ਹੈਗਾ।
ਹੂੰ
ਇਹ ਵਿਜੇ ਜੀ ਬਾਹਲੀਆਂ ਗੱਲਾਂ ਹੋ ਗਈਆਂ ਜਿਹੜੀ ਅਸੀਂ ਗਿਰਾਵਟ ਨੂੰ ਜਾਂਦੇ ਹਾਂ, ਸਾਡੇ ਰਿਸ਼ਤੇ ਨਹੀਂ ਬਚਦੇ। ਰਿਸ਼ਤੇ ਕਿਉਂ ਨਹੀਂ ਬਚਦੇ? ਅਸੀਂ ਸਵਾਰਥੀ ਬਾਹਲੇ ਹੋ ਗਏ, ਅਸੀਂ ਆਪਦੇ ਮਤਲਬ ਦੀ ਗੱਲ ਕਰਦੇ ਹਾਂ।
ਹੂੰ
ਤੇਰਾ ਚਾਹੇ ਜੋ ਨੁਕਸਾਨ ਹੁੰਦਾ ਹੋਵੇ, ਉਹਦੇ 'ਚ ਸਾਡਾ ਮਤਲਬ ਹੋਣਾ ਚਾਹੀਦਾ, ਸਾਡਾ ਸਵਾਰਥ ਆਪਦਾ ਹੋਣਾ ਚਾਹੀਦਾ।
ਠੀਕ ਹੈ।
ਤੇਰੇ ਸਵਾਰਥ ਤੋਂ ਕੁਛ ਨਹੀਂ ਲੈਣਾ ਉਹਨੇ। ਉਹ ਕਹਿੰਦਾ ਤੂੰ ਭੁੱਖਾ ਮਰ, ਧੱਕੇ ਖਾ। ਅੱਛਾ, ਦੂਸਰੀ ਵੱਡੀ ਹੋਰ ਸਮੱਸਿਆ ਕੀ ਆਈ ਅੱਜ ਕੱਲ੍ਹ? ਅੱਜ ਕੱਲ੍ਹ ਕੀ ਕਹਿੰਦਾ ਵੀ ਮੇਰਾ ਜਵਾਕ ਅੱਗੇ ਲੰਘ ਜੇ, ਇਹ ਪੜ੍ਹਾਈ 'ਚ ਇੰਟੈਲੀਜੈਂਟ ਹੋਵੇ, ਜਿਹੜਾ ਚਾਚੇ ਤਾਏ ਦਾ ਜਵਾਕ ਹੈ ਉਹ ਪਿੱਛੇ ਰਹੇ।
ਹੂੰ ਪਿੱਛੇ ਰਹਿ ਗਏ।
ਜਦੋਂ ਅਸੀਂ ਸਾਡੀ ਆਪ ਦੀ ਸੋਚ ਹੀ ਨਹੀਂ ਕਿਸੇ ਕੰਮ ਦੀ, ਅਸੀਂ ਕਿਸੇ ਨੂੰ ਕੀ ਸਮਝਾਵਾਂਗੇ? ਹੂੰ।
ਇਹਦੇ ਵਿੱਚ ਕਾਲੀਆ ਜੀ, ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਪਹਿਲਾਂ ਤੇ ਹੁਣ ਦੇ ਪਿਆਰ ਦਾ ਜਾਂ ਆਪਸੀ ਰਿਸ਼ਤਿਆਂ ਦਾ ਕਿਉਂ ਫਰਕ ਪੈ ਗਿਆ। ਪਹਿਲਾਂ ਫਰਕ ਇਸ ਤਰ੍ਹਾਂ ਕਰਕੇ ਨਹੀਂ ਸੀਗਾ ਕਿਉਂਕਿ ਪਰਿਵਾਰ ਸਾਰੇ ਇਕੱਠੇ ਰਹਿੰਦੇ ਸੀ।
ਇਕੱਠੇ ਸੀਗੇ, ਇਕੱਠੇ, ਇੱਕ ਇੱਕ ਪਰਿਵਾਰ ਹੁੰਦਾ ਸੀ।
ਇੱਕ ਪਰਿਵਾਰ ਸੀਗਾ, ਚਾਹੇ ਉਹ ਦੋ ਭਾਈ ਹੈ, ਚਾਹੇ ਉਹ ਛੇ ਭਾਈ ਹੈ, ਚਾਹੇ ਚਾਰ ਭਾਈ ਹੈ, ਚਾਹੇ ਉਹਨਾਂ ਦੇ ਵਿੱਚੋਂ ਜੇ ਪੰਜ ਭਾਈ ਨੇ ਜਾਂ ਉਹਨਾਂ ਦੇ ਵਿੱਚੋਂ ਪੰਜਾਂ ਦੇ ਵਿਆਹ ਹੋ ਗਏ, ਜੇ ਚਾਰ ਭਾਈ ਨੇ ਉਹਨਾਂ ਚੋਂ ਤਿੰਨ ਦੇ ਵਿਆਹ ਹੋ ਗਏ, ਇੱਕ ਦਾ ਵਿਆਹ ਨਹੀਂ ਹੋਇਆ, ਪਰ ਉਹ ਚੁੱਲ੍ਹਾ ਇੱਕ ਸੀ, ਕਮਾਈ ਕੋਈ ਵੀ ਕਰਦਾ, ਉਹ 'ਚ ਤੇਰ ਮੇਰ ਕੋਈ ਨਹੀਂ ਸੀ।
ਹਾਂ ਹਾਂ, ਚੁੱਲ੍ਹਾ ਇੱਕ ਸੀ। ਨਾ ਨਾ, ਹਾਂ, ਕਿਸੇ ਨੇ ਘੱਟ ਕਰ ਲਿਆ, ਕਿਸੇ ਨੇ ਵੱਧ ਕਰ ਲਿਆ।
ਸਹੀ ਗੱਲ ਹੈ ਨਾ ਜੀ ਇਹ? ਕਿਉਂਕਿ ਦੇਖੋ, ਜਿਹੜਾ ਹੁਣ ਤੁਸੀਂ ਪੰਜਾਬ ਕੀ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਅੱਜ ਮੇਰੇ ਹਿਸਾਬ ਦੇ ਨਾਲ, ਮੇਰੇ ਖਿਆਲ ਦੇ ਮੁਤਾਬਕ 1-2% ਪਰਿਵਾਰ ਇਕੱਠੇ ਰਹਿੰਦੇ ਹੋਣਗੇ।
ਹਾਂ ਜੀ ਹਾਂ, ਪੰਜਾਬ 'ਚ ਤਾਂ ਮੇਰਾ ਖਿਆਲ ਹੈ ਖਤਮ ਹੋਊਗਾ, ਕੋਈ ਟਾਵਾਂ ਟੱਲਾ ਹੋਊਗਾ।
ਚਲੋ ਹੋਣਗੇ ਪਰਿਵਾਰ 'ਚ ਵੀ 1% ਹੋਊਗਾ, ਪਰ ਜੇ ਤੁਸੀਂ ਉਹਨਾਂ ਦੀ ਬੈਕਗਰਾਉਂਡ ਦੇਖੋਗੇ ਪਰਿਵਾਰਾਂ ਦੀ, ਜਿਹੜੇ ਅੱਜ ਇਕੱਠੇ ਰਹਿ ਰਹੇ ਨੇ, ਉਹ ਬਹੁਤ ਸੁਖੀ ਹੋਣਗੇ, ਖਰਚਾ ਘੱਟ ਹੋਊ।
ਹਾਂ ਜੀ, ਸੁਖੀ ਸੁਖੀ। ਹਾਂ ਹਾਂ, ਉਹ ਇੱਕ ਚੁੱਲ੍ਹਾ ਹੋ ਗਿਆ ਜੀ।
ਕਿਉਂਕਿ ਜੇ ਹੁਣ ਕਹਿ ਦਈਏ ਵੀ ਆਹ ਪੰਜ ਉਂਗਲਾਂ ਅੱਡੋ ਅੱਡੀ ਹੈ, ਇਹਨੂੰ ਇਕੱਠੀਆਂ ਕਰ ਲਈਏ, ਇਹ ਮੁੱਠੀ ਬਣ ਗਈ, ਤਾਕਤ ਬਣ ਗਈ।
ਹਾਂ ਜੀ, ਅੱਡੋ ਅੱਡ। ਹਾਂ, ਇਹ ਮੁੱਠੀ ਬਣ ਗਈ, ਤਾਕਤ
ਇਕੱਠੇ ਪਰਿਵਾਰਾਂ ਦਾ ਰਹਿਣ ਦਾ ਇਹੀ ਮਕਸਦ ਸੀ ਮੇਨ, ਵੀ ਇਕੱਠੇ ਸੀ, ਜੇ ਕੋਈ ਦੁੱਖ ਸੁੱਖ ਆਉਂਦਾ ਸੀ ਉਹਦਾ ਦੁੱਖ ਸੁੱਖ ਵੰਡਾਉਂਦੇ ਸੀ।
ਬਣਾਉਂਦੇ ਸੀ।
ਹੁਣ ਤਾਂ ਜੇ ਤਿੰਨ ਭਾਈ ਨੇ, ਤਿੰਨੇ ਵਿਆਹੇ ਗਏ, ਵਿਆਹ ਪਿੱਛੋਂ ਹੁੰਦਾ ਪਹਿਲਾਂ ਹੋ ਜਾਂਦੇ, ਕਹਿੰਦੇ ਅੱਡ ਹੋ ਜਾਓ।
ਅੱਡ ਹੋ ਜਾਓ।
ਦੂਜੀ ਗੱਲ ਫਿਰ ਇਹ ਹੈ, ਤੁਸੀਂ ਜਿਹਨੂੰ ਮਰਜ਼ੀ ਜਿੰਨੇ ਮਰਜ਼ੀ ਪੈਸੇ ਦੇਈ ਚੱਲੋ, ਤੁਹਾਡਾ ਉਹ ਗੁਣ ਨਹੀਂ ਜਾਣਦਾ।
ਹਾਂ ਜੀ, ਨਾ ਨਾ, ਗੁਣ ਨਹੀਂ।
ਇੱਕ ਵਾਰੀ ਤੁਸੀਂ ਉਹਨੂੰ ਜਵਾਬ ਦੇ ਦਿਓ,
100 ਵਾਰੀ ਦਾ ਕਰਿਆ ਜੀ,
ਤੁਹਾਡਾ ਸਾਰਾ ਪਿਛਲਾ ਜਿੰਨੇ ਵਾਰੀ ਵੀ ਕੀਤਾ ਉਹ ਮਿੱਟੀ 'ਚ ਪੈ ਗਿਆ, ਵੀ ਅੱਜ ਮੈਨੂੰ ਇਹਨੇ ਜਵਾਬ ਪਤਾ ਨਹੀਂ ਕਿਉਂ ਦੇਤਾ।
ਮਿੱਟੀ ਮਿੱਟੀ ਹੋ ਜਾਂਦਾ। ਹਾਂ
ਪਰ ਉਹ ਬੰਦਾ ਇਹ ਨਹੀਂ ਸੋਚਦਾ ਵੀ ਇਹਦੀ ਕੀ ਮਜਬੂਰੀ ਹੈ, ਅੱਜ ਇਹਦੇ ਕੋਲੇ ਪੈਸੇ ਹੈ ਜਾਂ ਨਹੀਂ ਹੈ।
ਹਾਂ ਹਾਂ, ਵੀ ਕਿਹੜੇ ਹਾਲਾਤਾਂ 'ਚ ਹੈ ਇਹ।
ਠੀਕ ਹੈ, ਪਰ ਇਸ ਗੱਲ ਕਰਕੇ ਰਿਸ਼ਤੇ ਤਾਂਹੀਓ ਟੁੱਟ ਰਹੇ ਨੇ। ਇਹਦੇ ਤੇ ਰਿਸ਼ਤਿਆਂ ਤੇ ਵੱਡੀ ਪਕੜ ਪੈਸੇ ਦੀ ਹੋ ਗਈ।
ਪੈਸੇ ਦੀ ਜ਼ਿਆਦਾ ਮਜ਼ਬੂਤੀ ਪੈਸੇ ਦੀ।
ਪੈਸੇ ਦੀ ਹੋ ਗਈ। ਦੇਖੋ, ਜੇ ਤੁਹਾਡੇ ਕੋਲੇ ਪੈਸਾ ਹੈ ਫੇਰ ਹੀ ਤੁਹਾਡੇ ਸੰਸਕਾਰ ਬਣ ਜਾਣਗੇ।
ਹਾਂ ਜੀ।
ਕਿਉਂਕਿ ਜਦੋਂ ਤੁਹਾਡੇ ਕੋਲੇ ਕੋਈ ਸੁੱਖ ਸਹੂਲਤ ਹੀ ਨਾ ਹੋਈ, ਤੁਸੀਂ ਕੀ ਕਰੋਗੇ ਬਗੈਰ ਪੈਸੇ ਤੋਂ?
ਹਾਂ। ਨਹੀਂ, ਕੁਛ ਨਹੀਂ।
ਜਿਵੇਂ ਕਹਿੰਦੇ ਨੇ ਨਾ, ਕੱਲੂ ਕੀ ਕਹਿੰਦੇ ਹੁੰਦੇ ਆ ਉਹ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ।
ਰੱਬ ਸਿੱਧੀਆਂ। ਹਾਂ।
ਜਦੋਂ ਪੈਸਾ ਆ ਜਾਂਦਾ, ਉਹ ਤਾਂ ਲੱਲੂ ਵੀ ਕਵੱਲੀਆਂ ਪਾਉਣ ਲੱਗ ਜਾਂਦੇ ਨੇ।
ਹਾਂ।
ਇਸ ਗੱਲ ਕਰਕੇ ਪਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹੀ ਕਹਿੰਦੇ ਆ, ਮਾਂ ਪਿਓ ਨੂੰ ਵੀ ਆਪਦੇ ਬੱਚਿਆਂ ਨੂੰ ਸਮਾਂ ਦਿਆ ਕਰੋ, ਉਹਨਾਂ ਦੇ ਕੋਲੇ ਘੰਟਾ 2 ਘੰਟੇ ਬੈਠਿਆ ਕਰੋ, ਗੱਲਾਂ ਕਰਿਆ ਕਰੋ, ਤਾਂ ਜੋ ਬੱਚਿਆਂ ਦਾ ਪਿਆਰ ਭੈਣ ਭਾਈ ਦੇ ਵਿੱਚ, ਮਾਂ ਪਿਓ ਦੇ ਵਿੱਚ, ਦਾਦਾ ਦਾਦੀ ਦੇ ਵਿੱਚ ਹੋਰ ਵੱਧ ਸਕੇ।
ਬਸ।
ਠੀਕ ਹੈ ਨਾ ਜੀ? ਕਿਉਂਕਿ ਅੱਜ ਕੱਲ੍ਹ ਆਪਾਂ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ।
ਟਾਈਮ ਨਹੀਂ ਦਿੰਦੇ।
ਅੱਛਾ, ਨਾ ਹੀ ਬੱਚੇ ਟਾਈਮ ਦਿੰਦੇ ਆ ਮਾਂ ਪਿਓ ਨੂੰ।
ਇੱਕ ਹੋਰ ਬਹੁਤ ਵੱਡੀ ਦਿੱਕਤ ਹੈ ਵਿਜੇ ਜੀ।
ਹਾਂਜੀ।
ਸਾਰਾ ਪਰਿਵਾਰ ਇਕੱਠਾ ਹੁੰਦਾ, ਮੰਨ ਲਾ ਦੋ ਭਰਾ ਹੈ, ਚਾਰ ਭਰਾ ਹੈ, ਜਦੋਂ ਇੱਕ ਮੁਲਾਜ਼ਮ ਲੱਗ ਗਿਆ, ਉਹ ਸ਼ਹਿਰ ਨੂੰ ਭੱਜੂ।
ਭੱਜੂ।
ਉਹ ਸ਼ਹਿਰ ਨੂੰ ਭੱਜੂ, ਉਹ ਕਹਿੰਦਾ ਮੇਰੇ ਜਵਾਕ ਪੜ੍ਹ ਜਾਣ।
ਪੜ੍ਹ ਜਾਣ, ਸਹੀ ਗੱਲ ਹੈ।
ਉਹ ਮਿਹਨਤ ਤਾਂ ਸਾਰੇ ਪਰਿਵਾਰ ਦੀ ਹੁੰਦੀ ਹੈ ਨਾ, ਜਦੋਂ ਮੁਲਾਜ਼ਮ ਬਣਦਾ, ਸਾਰਿਆਂ ਦਾ ਯੋਗਦਾਨ ਹੁੰਦਾ ਤੇ ਉਹਨੂੰ ਪੜ੍ਹਾਉਣ ਦੇ ਵਿੱਚ ਵੀ ਯੋਗਦਾਨ ਹੁੰਦਾ ਤੇ ਕੁੱਲ ਯੋਗਦਾਨ ਸਾਰੇ ਹੀ ਪਰਿਵਾਰ ਦਾ ਹੁੰਦਾ। ਜਦੋਂ ਉਹ ਮੁਲਾਜ਼ਮ ਬਣ ਗਿਆ, ਉਹਦਾ ਵਿਆਹ ਹੋ ਗਿਆ, ਉਹਨੂੰ ਫਿਰ ਸ਼ਹਿਰ ਦੀ ਕਿਉਂ ਹੋ ਜਾਂਦੀ? ਹਜੇ ਬੱਚੇ ਜੰਮੇ ਨਹੀਂ ਹੁੰਦੇ ਜਦੋਂ ਉਹਨਾਂ ਦਾ ਫਿਕਰ ਹੋ ਜਾਂਦਾ।
ਫਿਕਰ ਹੋ ਜਾਂਦਾ।
ਅਸੀਂ ਆਪਣੀ ਸੋਚ ਬਦਲੀਏ, ਪਰਿਵਾਰ ਨੂੰ ਪਰਿਵਾਰ ਸਮਝੀਏ, ਹਰ ਇੱਕ ਨੂੰ ਸਤਿਕਾਰ ਦਈਏ, ਹਰ ਇੱਕ ਨੂੰ ਇੱਜ਼ਤ ਦਈਏ, ਇਹ ਸਮਾਜ ਫੇਰ ਹੀ ਵਧੀਆ ਬਣਦਾ ਹੈ।
ਦੋਸਤੋ, ਇਹ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਆਪੋ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ, ਤਾਂ ਜੋ ਅਜਿਹੀ ਵੀਡੀਓ ਅੱਗੇ ਵੀ ਅਸੀਂ ਆਪਣੇ ਪੇਜ ਤੇ ਪਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਬਣੂਗਾ।